ਤਰੀਕੇ ਨਾਲ ਫਸਲ ਨੂੰ ਕੀ ਫਾਇਦਾ ਹੋ ਸਕਦਾ ਵਾ, ਅੱਗ ਲਾਉਣ ਦੇ ਕੀ ਕੀ ਨੁਕਸਾਨ ਨੇ, ਮੈਨੂੰ ਲੱਗਦਾ ਟੈਕਨੀਕਲੀ ਜਿੰਨਾ ਉਹ ਜਾਣਦੇ ਨੇ, ਉਹਨਾਂ ਨੇ ਤੁਹਾਨੂੰ ਉਸ ਬਾਰੇ ਵਿਆਖਿਆ ਕਰਕੇ ਦੱਸਿਆ ਹੀ ਹੈ। ਬਟ ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪਰਾਲੀ ਦੀ ਸਮੱਸਿਆ ਨੂੰ ਲੈ ਕੇ ਸੁਪਰੀਮ ਕੋਰਟ ਬਹੁਤ ਸਖਤੀ ਨਾਲ ਇਸ ਚੀਜ਼ ਨੂੰ ਲੈ ਰਿਹਾ ਵਾ, ਜਿਸ ਕਰਕੇ ਪਿਛਲੇ 2-3 ਸਾਲਾਂ ਤੋਂ ਇਹਦੇ ਵਿੱਚ ਪੁਲਿਸ ਦੀ ਐਂਟਰੀ ਵੀ ਵੱਜੀ ਹੈ। ਪੁਲਿਸ ਦੇ ਵੀ ਕਰਨ ਜੋ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ, ਜਿਵੇਂ ਪਿਛਲੇ ਸਾਲ ਇਸ ਟਾਈਮ ਇੱਥੇ ਪੋਸਟਡ ਸੀਗਾ, ਸੋ ਉਹਦੇ ਵਿੱਚ ਨਵੇਂ ਕਾਨੂੰਨ ਲੈ ਕੇ ਆਏ ਗਏ ਨੇ। ਜੋ ਸਾਡਾ ਏਅਰ ਪੋਲਿਊਸ਼ਨ ਐਕਟ ਦੇ ਤਹਿਤ 2500 ਰੁਪਏ ਦੇ ਕਰੀਬ ਜੁਰਮਾਨਾ ਲੱਗਦਾ ਸੀ। ਉਸ ਤੋਂ ਬਾਅਦ ਜੋ ਡੀਸੀ ਸਾਹਿਬ ਵੱਲੋਂ ਆਰਡਰ ਕੱਢੇ ਜਾਂਦੇ ਸੀ, ਜਿਸ ਦੇ ਤਹਿਤ 188 ਦੇ ਤਹਿਤ ਪਰਚੇ ਵੀ ਦਰਜ ਹੋਏ, ਪਟਵਾਰੀ ਸਾਹਿਬਾਨਾਂ ਵੱਲੋਂ ਲਾਲ ਰੈੱਡ ਐਂਟਰੀ ਵੀ ਕੀਤੀ ਗਈ ਹੈ। ਸੋ ਜੇ ਆਪਣਾ ਜੋ ਸਰਕਾਰ ਵੱਲੋਂ ਤੁਹਾਨੂੰ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਲੋੜ ਸਾਡੀ ਨਾ ਹੀ ਪਵੇ ਤਾਂ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਸਾਡਾ ਵੀ ਦਿਲ ਨਹੀਂ ਕਰਦਾ ਵੀ ਐਵੇਂ ਕਿਸੇ, ਵੈਸੇ ਤਾਂ ਚਲੋ 188 ਬੇਲੇਬਲ ਅਫੈਂਸ ਹੁੰਦਾ ਵਾ, ਵੀ ਕਿਸੇ ਤੇ ਤੁਸੀਂ ਮੁਕੱਦਮਾ ਹੋਵੇ, ਫਿਰ ਬਾਅਦ 'ਚ ਬੜੀ ਸਮੱਸਿਆ ਉਸ ਚੀਜ਼ ਨਾਲ ਆਉਂਦੀ ਹੈ ਜੀ। ਕਿਸੇ ਨੇ ਕੋਈ ਨੌਕਰੀ ਪੇਸ਼ੇ ਦਾ ਕਰਨਾ ਹੁੰਦਾ, ਕਿਸੇ ਨੇ ਕੋਈ ਬਾਹਰ ਜਾਣ ਵਾਸਤੇ ਪੀਸੀਸੀ ਲੈਣੀ ਹੁੰਦੀ ਹੈ, ਕਿਸੇ ਨੇ ਕੋਈ ਆਪਣਾ ਸਰਕਾਰੀ ਕੋਈ ਰਿਕਾਰਡ ਅਪਡੇਟ ਕਰਾਉਣਾ ਹੁੰਦਾ, ਤੇ ਉਦੋਂ ਇਹ ਸਾਰਾ ਰਿਕਾਰਡ ਸਾਡਾ ਇਸ ਚੀਜ਼ ਦੇ ਵਿੱਚ ਅੜਚਨ ਪੈਦਾ ਕਰਦਾ ਵਾ। ਇਸ ਕਰਕੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜੋ ਮਹਿਕਮੇ ਵੱਲੋਂ ਤੁਹਾਨੂੰ ਅਲੱਗ-ਅਲੱਗ ਤਰੀਕੇ ਨਾਲ ਉਜਾੜ ਜਾਂ ਇਸ ਸਮੱਸਿਆ ਦਾ ਹੱਲ ਦੱਸਿਆ ਗਿਆ ਵਾ, ਆਪ ਉਸ ਤਹਿਤ ਪਹਿਲੇ ਹੱਲ ਕਰ ਦਈਏ, ਕਿਉਂਕਿ ਇਸ ਚੀਜ਼ ਦੇ ਵਿੱਚ ਫਿਰ ਸਾਡੇ ਹੱਥ ਵੀ ਕੁਝ ਨਹੀਂ ਰਹਿੰਦਾ। ਤੁਸੀਂ ਪਿਛਲੇ ਸਾਲ ਵੀ ਦੇਖਿਆ ਹੋਊਗਾ ਕਿ ਜੋ ਇਹ ਸਾਰੀ ਪਰਾਲੀ ਸਾੜਨ ਦੀ ਮੋਨੀਟਰਿੰਗ ਹੁੰਦੀ ਹੈ, ਇਹ ਆਟੋਮੈਟਿਕਲੀ ਸੈਟੇਲਾਈਟ ਬੇਸਡ ਹੁੰਦੀ ਹੈ। ਤੁਸੀਂ ਵੀ ਦੇਖਿਆ ਹੀ ਹੈ ਪਿਛਲੇ ਸਾਲ ਕਿ ਜਿੱਥੇ ਅੱਗ ਲੱਗਦੀ ਹੈ, ਉਹ ਸੈਟੇਲਾਈਟ ਆਪਣੇ ਆਪ ਉਸ ਚੀਜ਼ ਨੂੰ ਜਾਂਚ ਕਰ ਲੈਂਦਾ ਵਾ ਤੇ ਉਹ ਸਾਨੂੰ ਉਸ ਜਗ੍ਹਾ ਤੇ ਲੈਟ ਲੌਂਗ ਭੇਜ ਦਿੰਦਾ ਵਾ ਵੀ ਤੁਸੀਂ ਫੋਨ ਦੇ ਵਿੱਚ ਜਦੋਂ ਲੈਟ ਲੌਂਗ ਪਾ ਕੇ ਉੱਥੇ ਮੌਕੇ ਤੇ ਪਹੁੰਚੋਗੇ ਤਾਂ ਤੁਹਾਨੂੰ 90% ਤੱਕ ਉਹਦੀ ਕਾਫੀ ਐਕੂਰੇਸੀ ਸੀਗੀ ਕਿ ਉੱਥੇ ਅੱਗ ਲੱਗੀ ਮਿਲਦੀ ਹੈ। ਇਸ ਕਰਕੇ ਫਿਰ ਜਦੋਂ ਅਸੀਂ ਮੌਕੇ ਤੇ ਜਾਂਦੇ ਹਾਂ, ਸਾਡੇ ਹੱਥ ਵੱਸ ਵੀ ਕੁਝ ਨਹੀਂ ਰਹਿੰਦਾ ਗਾ ਤੇ ਜੋ ਸੰਬੰਧਿਤ ਮਹਿਕਮੇ ਵੱਲੋਂ ਸਾਨੂੰ ਲਿਖ ਕੇ ਦਿੱਤਾ ਜਾਂਦਾ ਵਾ, ਉਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ। ਸੋ ਜੋ ਪਿਛਲੇ ਸਾਲ ਦੇ ਵੀ ਮੁਕੱਦਮੇ ਦਰਜ ਕੀਤੇ ਗਏ ਨੇ, ਉਹਨਾਂ ਦੇ ਵਿੱਚ ਵੀ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿੰਨਾ ਵੱਧ ਤੋਂ ਵੱਧ ਬਚਾਅ ਕਰ ਸਕੀਏ, ਬਟ ਬਚਾਅ ਸਾਡੇ ਆਪਣੇ ਹੱਥ 'ਚ ਹੈ। ਸੋ ਜਿੰਨੇ ਸਾਡੇ ਕੋਲ ਵੱਧ ਤੋਂ ਵੱਧ ਜੋ ਇਸ ਸਮੱਸਿਆ ਦੇ ਹੱਲ ਲਈ ਖੇਤੀਬਾੜੀ ਮਹਿਕਮੇ ਵੱਲੋਂ ਸਾਡੇ ਕੋਲ ਕੋਈ ਚੀਜ਼ਾਂ ਉਪਲਬਧ ਨੇ, ਅਸੀਂ ਉਹਨਾਂ ਦੀ ਵਰਤੋਂ ਕਰੀਏ ਤੇ ਸਾਨੂੰ ਇਸ ਢੰਗ ਨਾਲ ਕਿਸੇ ਵੀ ਪੁਲਿਸ ਹੈਲਪ ਦੀ ਇਹਨਾਂ ਨੂੰ ਲੋੜ ਹੀ ਨਾ ਪਵੇ ਤੇ ਸਾਡਾ ਜੋ ਇਹ ਸੀਜ਼ਨ ਪਰਾਲੀ, ਆਪਣੇ ਝੋਨਾ ਵੱਢਣ ਦਾ ਸੀਜ਼ਨ ਆ, ਇਹ ਸਾਡਾ ਸ਼ਾਂਤੀਪੂਰਵਕ ਤਰੀਕੇ ਚੱਲ ਸਕੇ। ਬਾਕੀ ਅਸੀਂ ਹਾਜ਼ਰ ਹਾਂ, ਜੇ ਤੁਹਾਡੀ ਫਿਰ ਵੀ ਕੋਈ ਸਮੱਸਿਆ ਰਹਿੰਦੀ ਹੈ, ਆਪਾਂ ਸੰਬੰਧਿਤ ਮਹਿਕਮੇ ਨਾਲ ਗੱਲ ਕਰਕੇ ਉਹਨਾਂ ਸਮੱਸਿਆ ਦਾ ਵੀ ਹੱਲ ਜ਼ਰੂਰ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।